ਗੁੱਡ ਮਾਰਨਿੰਗ ਜੀ। ਅਗਲੀ ਸਵੇਰ ਦੇ ਵਿੱਚ ਸਾਰੀ ਰਾਤ ਇਹ ਚੱਲਿਆ ਗਿੱਲਣੇ ਦੇ ਕੋਲ ਹੀ ਆ। ਜਿਵੇਂ ਆਪਾਂ ਪਹਿਲੀ ਵੀਡੀਓ ਦੇ ਵਿੱਚ ਵੀ ਗੱਲ ਕਰਦੇ ਹੁੰਦੇ ਆ, ਇਹ ਤੇਲ ਦਾ ਡਰਾਮਾ ਹਨਾ। ਆਹ ਦੇਖੋ ਖੇਤ ਬਾਬੇ ਦੀ ਮਿਹਰ ਨਾਲ ਪੱਚੀ ਪੱਚੀ ਪੰਜਾਹ ਪਰਾਲੀ ਲੱਭ ਕੇ ਦਿਖਾ। ਇਹ ਝੋਟਿਆਂ ਦੇ ਕਮਾਲ ਹੀ ਆ ਜਿਹੜੇ ਪਰਾਲੀ ਪਰੂਲੀ ਰਾਤੋਂ ਰਾਤ ਗਾਇਬ ਕਰਤੀ। ਸਾਰੀ ਰਾਤ ਚੱਲੇ ਟਰੈਕਟਰ, ਤੜਕੇ ਮਤਲਬ ਚਾਰ ਕੁ ਵਜੇ ਟਰੈਕਟਰ ਖਿਲਾਰੇ ਸੀਗੇ। ਮੈਂ ਚਾਹ ਲੈਣ ਚਲੇ ਗਿਆ ਤੇ ਚਾਹ ਇਹਨਾਂ ਨੇ ਪੀਤੀ ਨਹੀਂ, ਮੁੜ ਕੇ ਮੁੜ ਕੇ ਉਵੇਂ ਬੇਹੋਸ਼ ਹੋ ਗਏ, ਸੌਂ ਗਏ ਸੀਗੇ। ਉਹ ਚੱਕਤੀ ਰਮੇਸ਼?
ਆ ਹੈਗਾ।
ਨਹੀਂ, ਉਹ ਨੰਨੂ ਨੰਨੂ ਕਿੱਧਰ ਗਿਆ ਹੈ?
ਮੈਂ ਚੱਕ ਲਿਆ ਆ ਤੇ ਨੰਨੂ ਮਗਰ ਆ ਗਿਆ।
Good morning. ਹਾਏ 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 ਹਾਏ, ਪੂੰਡੀ ਦੀਆਂ ਅੱਖਾਂ ਨਹੀਂ ਖੁੱਲਦੀਆਂ ਪਈਆਂ।
ਆਹੋ, ਫੋਨ ਆ ਗਿਆ।
ਆਉਂਦਾ ਪਿਆ ਉਹਦੇ ਮੋਟਰਸਾਈਕਲ।
ਤੇ ਫੋਨ ਆਇਆ
ਆਪਣੇ ਯਾਰ।
ਕੀ ਹੋਇਆ ਏ?
ਉਹ ਤੇਲ ਤਾਂ ਪਾਉਣਾ ਢਾਈ ਫਿਰਦਾ ਕਢਾਈ ਬਾਈ ਕੋ
ਪਲੋ ਲੈਣਾ ਹੁੰਦਾ।
ਤੇਲ ਪਾਉਣਾ।
ਟੱਪੂ ਬੰਦ।
ਉਹ ਪਲੋ ਜਿਹੜਾ ਕੱਲ ਫਿਰਦਾ ਸੀ।
ਨਹੀਂ, ਉਹ ਤੇਲ ਪਾਉਣ ਲੱਗਿਆ ਯਾਰ।
ਅੱਛਾ, ਚਾਹ ਪੀਓ ਚਾਹ। ਇਹਦੀ ਗੱਲ ਕਰੀਏ ਝੋਟੇ ਦੀ, ਝੋਟਾ ਬੜਾ ਘੈਂਟ ਈ ਇਹ ਵੀ ਬੇਲੀਆ। ਇਹ ਇਹ ਮਹਿੰਦਰੇ ਦੀ ਇੱਕ ਗੱਲ ਵਧੀਆ ਵਾ। ਗੱਲ ਕੀ ਵਧੀਆ ਵੀ ਇਹਦੀ ਬਿਲਡ ਕੁਆਲਿਟੀ ਸੋਹਣਾ ਵਾਲਾ ਲੱਗਦਾ ਨਾ।
ਸਾਈਡ ਤੇ ਖੜਾ।
ਮੈਂ ਵੀ ਉਹੀ ਕਹਿਣ ਲੱਗਾ, ਨਹੀਂ ਸੋਹਣਾ ਨਹੀਂ ਸਾਲਾ ਸੋਹਣਾ ਲੱਗਦਾ।
ਆ ਲੱਟਾਂ ਨਹੀਂ ਬਾਜੀ।
ਦੇ ਤੁਸੀਂ ਇਹਨਾਂ ਨੂੰ ਲਾਈਟਾਂ ਲੈ ਕੇ ਆਇਆ ਹੋਣਾ ਲਾਉਣ ਨੂੰ ਹਨਾ।
ਤੇਜੀ ਲੱਟਾਂ।
ਚਾਹ ਪਿਆ ਗਲਾਸ ਫਿਰ ਕੇ।
ਆ ਮੁੱਠਾ ਵੀ ਆ ਲਿਆ ਨਵਾਂ ਯਾਰ।
ਅੱਛਾ, ਗੇਅਰ ਦਾ ਲੀਵਰ ਚੇਂਜ ਕਰਨਾ ਕਿਉਂ?
ਇਹ ਇਹ ਪਤਾ ਨਹੀਂ ਕਿੱਥੇ
ਇਹ ਕਾਹਤੋਂ ਪੰਗੇ ਲੈਣ ਨੂੰ ਫਿਰਦਾ? ਓਏ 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 ਟੀ ਸੌਰੀ, ਮਾਫੀ ਦਿਆ ਜੇ, ਮੁੰਡੇ ਦੇ ਮੂੰਹ 'ਚ ਚਲੋ ਨਿਕਲ ਜਾਂਦੀ ਗੱਲਬਾਤ।
ਗਲਾਸ ਥੋੜਾ ਦਾਰੂ ਪੀਤਾ ਤੇ ਕੋਈ ਨਹੀਂ ਲਾਇਆ ਪੀਤਾ।
ਤੇ ਹੁਣ ਆਪਾਂ ਉਹਦੇ 'ਚ ਫੇਰ ਪਾਉਣੇ ਤੇਲ।
ਟੋਲੀ ਪੁਲਾ
ਰਮੇਸ਼ ਆ ਮੜਾ ਪਵਾ ਤੇਲ। ਤੇ ਉਹ ਮੇਰੀ ਗੱਲ ਸੁਣ ਛੋਟਿਆ, ਉਹ ਭਾਈਆ ਆਉਂਦਾ ਪਿਆ, ਟਰਾਲੀ ਵਿਹਲੀ ਕਰੋ ਉਹਨੂੰ ਵੀ, ਉਹਨੂੰ ਛੇਤੀ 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 ਉਹਨੂੰ ਵੀ ਐਨ ਖਾਲੀ ਕਰ ਦੋ। ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ, ਮੜੀ ਮਾਰਦੇ ਸੀਟ ਤੇ, ਸੀਟ ਤੇ ਪਹਿਲਾਂ ਮਾਰਦੀ ਮੇਰਾ ਪੁੱਤ ਜਿੱਥੇ ਮੈਂ ਬਹਿਣਾ।
ਚਲਦੀ ਹੈ ਚੱਲੀ।
ਤੇ ਕੋਈ ਨਹੀਂ ਹੁੰਦਾ, ਸ਼ਰਟ ਇਸੇ ਕੰਮ ਨੂੰ ਹੀ ਆ। ਓਏ ਇੱਥੇ ਨਾ ਮਾਰ ਕੁੜੀ ਆ ਵਾਵੇ।
ਚੰਨੀ ਪਾਇਆ ਆਉਂਦਾ ਸਾਡੇ ਯਾਰ।
ਹਾਂ ਕਮਲਾ।
ਰਾਤ ਵਾਲਾ ਮੇਰਾ ਕੋਟ ਆਪ ਆ ਗਿਆ, ਕੋਟ ਲੱਭੀ ਆ ਮੈਂ ਇੱਥੇ ਕਿੱਥੇ ਨੇੜੇ ਆ ਕੇ।
ਹਾਂ
ਪਰ ਮੈਂ ਠੰਡ ਲੱਗੀ ਨਹੀਂ, ਸੇਕ ਹੀ ਬਹੁਤ ਮਾਰਦੇ ਦੂਜੇ ਤਾਂ ਨਿੱਘਾ ਨਿੱਘਾ
ਹਾਂ,
ਅੱਖਾਂ ਦਾ ਹੀ ਆਉਂਦੇ ਆ।
ਚੱਲ ਚੱਲ ਚੱਲ, ਖਿੱਚ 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 ਬੇਲੀਆ, ਖਿੱਚ ਘੁੱਗੀ ਖਿੱਚ।
ਉਹ ਆ
ਰਮੇਸ਼ ਉਹ ਮਗਰਾੜ ਦੇ ਉੱਤੇ ਰੱਖ ਦੇ, ਫਿਰ ਸੌਖਾ ਪੈਂਦਾ ਈ ਐਨ ਉੱਤੇ ਟੈਂਕੀ ਹਨਾ ਇਹਨਾਂ ਨੂੰ। ਇਹ ਨਹੀਂ ਸਹੀ ਗੱਲ ਆ, ਕੱਲ ਉੱਤੋਂ ਇਹ
ਸੂਈ ਚਲਾ ਕੇ ਦੇਖ ਲੈ ਕਿੰਨਾ ਪਊਗਾ।
ਸਾਰੇ ਹੈ ਹੀ ਨਹੀਂ ਤੇ।
ਖਾਲੀ ਆ। ਕਹਿੰਦਾ ਸੂਈ ਲਾ ਕੇ ਵੇ।
ਸਾਰੇ ਪਾ ਦੂਗਾ।
ਹਾਂ, ਇਹ ਮੈਂ ਦੱਸਿਆ ਤਾਂ
ਇਹ ਨਹੀਂ ਸੱਚੀ ਇਹਨਾਂ ਨੂੰ ਲਾਈ ਸੂਈ ਅੱਠਾਂ ਕਿੱਲਿਆਂ ਚ ਮਤਲਬ ਪੂਰੀ ਟੈਂਕੀ ਖਾ ਗਿਆ ਫਿਰ। ਮਾੜਾ ਲਾਈ ਸੂਈ ਸੱਚੀ ਵੇਖੀਏ, ਫੁੱਲ ਭਰ ਕੇ ਲਿਆਂਦੀ ਸੀ ਵਾਕਈ।
ਮਾੜਾ ਸੂਈ ਲਾ ਕੇ ਦੇਖ ਲੈ। ਫੁੱਲ ਭਰ ਕੇ ਲਿਆ।
ਦੇਖੀ ਮਾੜਾ ਜਿਹਾ ਵੀ ਕੋਈ ਮਾੜਾ ਮੋਟਾ ਸਿਰ ਚੱਕਦੀ ਆ ਕਿ ਨਹੀਂ।
ਲੱਗ ਜਾ।
ਹੂੰ
ਫੁੱਲ ਗਈ।
ਓਹੋ, ਇਹ ਤਾਂ ਫੁੱਲ ਗਈ, ਫੁੱਲ ਗਈ ਕਿ
ਨਹੀਂ
ਨਹੀਂ? ਮਾੜਾ ਮੋਟਾ ਤਾਂ ਕਰੇਗੀ ਕੁਛ ਨਾ। ਇਹ ਤਾਂ ਜਮਾਂ ਹੀ ਨਹੀਂ ਸਿਰ ਲਾਇਆ, ਸ਼ਰਮੋ ਸ਼ਰਮੀ ਲਾਲਾ ਕੋ ਪੂਰਾ। ਇਹਦਾ ਹਿੱਲੀ ਵੀ ਨਹੀਂ। ਪਾ ਦੇ ਮੇਰਾ ਪੁੱਤ, ਪੈ ਹੀ ਜਾਣਾ ਸਾਰਾ, ਹਿੱਲੀ ਨਹੀਂ ਰਮੇਸ਼। ਇਹਦਾ ਮਤਲਬ ਇਹ ਅੱਠਾਂ ਕਿੱਲਿਆਂ 'ਚ ਖਾ ਗਿਆ ਨੰਨੂ ਆਪਣੇ ਅਠਾਹਠ ਲੀਟਰ ਹੀ।
ਨਹੀਂ, ਪਹਿਲਾਂ ਨਾ ਪਤਾ ਕੀ, ਸੈੱਟ ਨਹੀਂ ਹੋਏ ਪਹਿਲਾਂ।
ਉਹ ਨਹੀਂ ਸੈੱਟ ਸੀਗੇ, ਉਹ ਤਾਂ ਚੱਲ ਹਿੱਲ ਗਏ ਕਿਸੇ ਕਾਰਨ ਕਰਕੇ। ਹੁਣ
ਤੇਲ ਤਾਂ ਹੈਗਾ ਵਾ ਉਹਦੇ ਦਸ ਪੰਦਰਾਂ ਲੀਟਰ ਵਿੱਚ ਹੈਗਾ ਤੇ।
ਇਹਦੇ ਚ ਹੋਏਗਾ
ਹਾਂ, ਉਹ ਦੇ ਦੇਖੀ ਜਾਂਦਾ ਇਹਦੇ ਨਾਲ ਦੇਖੀ ਜਾਂਦਾ।
ਇੰਨਾ ਤਾਂ ਚੱਲ ਉਹਨੇ ਥੱਲੇ ਰੱਖਣਾ ਹੀ ਏ। ਰਮੇਸ਼, ਐਨ ਉੱਤੇ ਫੜਾ ਦੇ ਮਗਰਾੜ ਤੇ, ਫੜ ਨੰਨੂ ਓਏ, ਗੇਲਣ ਫੜ ਲਾ ਉੱਤੇ ਹੀ।
ਨਹੀਂ, ਇੱਧਰ ਦੀ ਲਿਆ ਨਾ, ਇੱਥੇ ਤਾਂ ਕਿੱਥੇ ਰੱਖ ਦੂੰ ਬਸ। ਆਹ ਥੋੜੀ ਜਿਹੀ ਪੀਪੀ ਹੈ, ਚੋਂਦੀ ਆ ਜਿਹੜੀ
ਏ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਮੇਰਾ ਪੁੱਤ, ਇੱਥੋਂ ਫੜ ਲਾ ਧਿਆਨ ਨਾਲ। ਚੱਲ ਵੀ
ਤੱਕ ਚੱਕ ਵੀ
ਕੀਪ ਜਮਾ ਸਾਫ ਆ। ਮੈਂ ਗੱਡੀ 'ਚ ਵੀ ਡੁੱਲਿਆ ਹੋਣਾ ਜਿਹੜੇ ਹਿਸਾਬ ਨਾਲ ਵਗੀ ਜਾਂਦਾ ਪਿਆ, ਮੁਸ਼ਕ ਆਊ ਯਾਰ, ਹਾਏ ਓ ਰੱਬਾ। ਕੱਲ ਇੱਕ ਬਾਈ ਨੇ ਕਮੈਂਟ ਕੀਤਾ, ਮੈਂ ਰਾਤ ਪੜਦਾ ਪਿਆ ਇਹਨਾਂ ਨੂੰ, ਉਹ ਕਹਿੰਦਾ ਆ ਤੁਸੀਂ ਗਲਤ ਪਾਉਂਦੇ ਜੇ। ਕਹਿੰਦਾ ਜੇ ਮੇਰਾ ਡੈਡੀ ਹੋਵੇ ਨਾ ਕੋਲ ਤੇ ਕਹਿੰਦਾ ਤੁਹਾਡੇ, ਓਏ ਓਏ ਡੋਲੀ ਕਿਉਂ ਜਾਂਦਾ ਨੰਨੂ, ਤੂੰ ਤਾਂ ਸ਼ਰੇਆਮ ਡੋਲਣ ਤੇ ਹੋ ਗਿਆ। ਉਹ ਕਹਿੰਦਾ ਵੀ ਜੇ ਮੇਰਾ ਡੈਡੀ ਹੋਵੇ ਨਾ ਕੋਲ, ਓਏ ਓਏ ਨੰਨੂ, ਉਹ ਕਹਿੰਦਾ ਤੁਸੀਂ ਗਲਤ ਪਾਉਂਦੇ ਇਹਨਾਂ ਨੂੰ, ਆਹ ਚੀਜ਼ ਉੱਤੋਂ ਦੀ ਕਰੋ ਕਹਿੰਦਾ।
ਚੱਲ ਲਾ ਲਾ ਹੋਲੀ ਦਿਨ। ਇੱਥੇ ਰੱਖ।
ਇਹ ਪੁੱਠੀ ਕਿਉਂ ਕਹਿੰਦਾ ਹੁਣ?
ਹਾਂ,
ਇਹ ਆਪਾਂ ਵੀ ਇਹਦਾ ਧਾਰ ਬਣਾਉਣੀ ਹੈ ਜੇ ਇੱਕ ਵਾਰ।
ਫਿਰ ਇਹਨੂੰ ਭਰਿਆ ਹੀ ਘੱਟ ਕਰੋ ਨਾ। ਹੁਣ ਆਵੇ ਜ਼ਿਆਦਾ ਨਹੀਂ ਤੇ ਅੱਧੇ ਤੋਂ ਅੱਧਾ ਲੀਟਰ ਦਾ ਡੁੱਲਾ ਹੀ ਹੋਏਗਾ ਨਾ ਹੁਣ ਵੀ। ਤੇ ਉਦੋਂ ਚੰਗਾ ਵੀ ਸੌ ਰੁਪਈਏ ਦਾ ਹੈ, ਪੱਚੀ। ਹੌਲੀ ਕਰ ਲਾ ਨੰਨੂ ਤੂੰ। ਹਾਂ, ਫੇਰ ਤੂੰ ਉਵੇਂ ਕਰ ਕਰਕੇ ਵੇਖਾਂ ਉਵੇਂ।
ਉਹ ਮੈਂ ਬਸ ਪੁੱਠਾ ਆਪਣਾ।
ਤੂੰ ਸ਼ੁਲਕ ਮਾਰਾ ਲੈਣਾ ਇੱਥੇ, ਹੌਲੀ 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 ਪੈਣ ਦੇ ਬਸ। ਹਾਂ, ਆ ਸਹੀ ਆ। ਬਹੁਤ ਤੇਲ ਤੈਨੂੰ ਆਪਾਂ ਡੋਲਦੇ, ਮੈਂ ਕਹਿੰਦਾ ਵੀ ਇੰਨਾ ਤੇਲ ਡੋਲਦੇ ਨਾ, ਗੱਲਾਂ ਹੀ ਛੱਡ ਦੇ।
ਲੈ ਆਹ ਫਲ ਸੂਈ ਵੀ ਚੱਕ ਤਾਂ ਮਾਰੀ।
ਸੂਈ ਤਾਂ ਉਹਨੇ ਚੱਕ ਕੇ ਆ, ਇਹ ਇੱਕ ਗਿੱਲ ਨਾਲ ਅੱਧੀ ਟੈਂਕੀ ਕਰਦਾ। ਆਪਾਂ ਤੇਲ ਤੂਲ ਪਾ ਲਈਏ ਤੇ ਆਹ ਵਾਲਾ ਖੇਤ ਤੁਸੀਂ ਵੇਖ ਲਓ। ਇਹ ਦੋ ਗਾਂ ਹੁਣ ਆਪਾਂ ਇਹਨੂੰ ਐਵੇਂ ਦਾ ਬਣਾਉਣਾ। ਨੰਨੂ ਬੰਨਿਆਂ ਤੇ ਕਿਹੜਾ ਇੱਕ ਇੱਕ ਹੋਰ ਲਾ ਦੇ ਰੂਟਾਵੇਟਰ ਦਾ, ਇੱਕ ਤਾਂ ਖਾਲੀ ਜੀ ਪੂਰੀ ਜਾਏਗੀ। ਹੈਂ,
ਚੰਨੀ ਲਾਉਂਦਾ
ਚੱਲ ਜਿੰਨੇ ਵੀ ਲਾਉਣਾ ਹੈ ਇੱਕ ਇੱਕ ਲਾ ਦੇ ਨਾ।
ਚੰਨੀ ਲਾਏਗਾ।
ਨਹੀਂ, ਸੱਚੀ ਚੰਨੀ ਲਾਉਣੀ ਆ। ਉਹ
ਤੇ
ਜਾਣਾ ਉਧਰ।
ਮੈਂ ਪੂਰੀ ਸੀਗੀ, ਮੈਂ ਤਾਂ ਫਿਰ ਉਹ ਵੱਡੇ ਜਾਂਦੇ
ਚਲੋ ਹੁਣ ਆਪਾਂ ਨੂੰ ਕਰਦੇ ਹਾਂ ਸਟਾਰਟ ਕਰਮ ਵਾਲੇ ਨੂੰ ਤੇ ਮਿਲਦੇ ਹਾਂ ਕੰਮ ਸ਼ੁਰੂ ਕਰਕੇ ਤੁਹਾਨੂੰ।
ਹਾਂ ਗਿਆ।
ਜਿਹੜਾ ਆਪਾਂ ਪਹਿਲਾ ਗੇੜਾ ਲਾਉਣਾ ਉਹ ਏਦਾਂ ਮੇਰੇ ਵੀਰ, ਆਪੋ ਆਪਣਾ ਤਰੀਕਾ ਹੁੰਦਾ ਵੈਸੇ ਸਾਰਿਆਂ ਦਾ, ਤੁਸੀਂ ਜਿਵੇਂ ਤੁਹਾਨੂੰ ਸੈੱਟ ਲੱਗਾ ਉਵੇਂ ਦੇਖ ਲਿਓ। ਪਰ ਆਪਾਂ ਏਦਾਂ ਲਾਈਦਾ ਵੀ ਆਵੇ ਐ ਖਾਲੀ ਪੈ ਗਈ ਨਾ ਇੱਧਰ, ਇਹਨੂੰ ਹੁਣ ਉਧਰੋਂ ਮੈਂ ਜਦੋਂ ਵਾਪਸ ਲਿਆਇਆ ਮੈਂ ਪਲਟੇ ਨਹੀਂ, ਉਦਾਂ ਹੀ ਆ। ਆ ਮਗਰ ਦੇਖ ਲਓ ਖਾਲੀ ਜਮਾਂ ਬੰਦ ਆ। ਇਹ ਏਦਾਂ ਖਾਲੀ ਨਹੀਂ ਬਣਦੀ, ਐਨ ਖੇਤ ਸਾਰਾ ਇੱਕੋ ਜਿਹਾ ਰਹੂਗਾ।
ਵੀ ਜਿਵੇਂ ਆਪਾਂ ਇੱਕ ਸਾਈਡ ਤੋਂ ਸ਼ੁਰੂ ਕਰ ਲਏ, ਸ਼ੁਰੂ ਕਰਕੇ ਆਹ ਵਾਲਾ ਟਾਇਰ ਵੱਟ ਦੇ ਨਾਲ ਵਾਲਾ ਹਨਾ, ਇਸੇ ਖਾਲੀ 'ਚ ਹੀ ਪਾ ਲੈਣਾ ਤੇ ਪਲਾਉ ਨੂੰ ਪਲਟਣਾ ਨਹੀਂਗਾ, ਉਦਾਂ ਹੀ ਰਹਿਣ ਦੇਣਾ ਜਿਵੇਂ ਗੇੜਾ ਲਾਇਆ। ਇਹ ਤੋਂ ਗਾਂਹ ਜਦੋਂ ਉੱਧਰ ਜਾਊਂਗਾ ਉਦੋਂ ਪਲਟ ਕੇ ਫਿਰ ਇੱਧਰ ਨੂੰ ਇੱਕ ਪਾਸੇ ਨੂੰ ਜ਼ਮੀਨ ਪਲਟੀ ਜਾਵਾਂਗੇ, ਇੱਦਾਂ ਫਿਰ ਖਾਲੀ ਨਹੀਂ ਬਣਦੀ। ਨਹੀਂ ਤੇ ਇੱਥੇ ਸਿਰੇ ਤੇ ਖਾਲੀ ਜੀ ਜਿਹੜੀ ਰਹਿ ਜਾਂਦੀ ਆ, ਫਿਰ ਉਹ ਰੂਟਾਵੇਟਰ ਨਾਲ ਆਪਾਂ ਨੂੰ ਕਰਨੀ ਪੈਂਦੀ ਸੈੱਟ ਸੁੱਟ। ਹੁਣ ਇਹ ਪੰਗਾ ਨਹੀਂ, ਹੁਣ ਐਨ ਖੇਤ ਇੱਕੋ ਜਿਹਾ ਹੋਊਗਾ ਮਗਰੋਂ। ਆਵੇ ਤੁਹਾਡੇ ਸਾਹਮਣੇ ਹੀ ਆ। ਨੰਨੂ ਰੋਟੀ ਖਾਣੀ ਆ? ਏ ਰੋਟੀ ਖਾਣੀ ਆ? ਕਹਿੰਦਾ ਆਇਓ ਪਹਿਲਾਂ ਰੋਟੀ ਖਾ ਲਓ।
ਨਹੀਂ, ਇਹਨੂੰ ਵੀ ਉੱਥੇ ਟਰੈਕਟਰ ਚਲਾਉਂਦਾ ਚੰਗਾ ਸੀ, ਐਂ ਤਾਂ ਮੈਂ ਕਿਹਾ ਰੋਟੀ ਖਾ ਲਈ ਆਇਆ, ਕਹਿੰਦਾ ਬਸ ਮੈਂ ਉੱਥੇ ਟਰੈਕਟਰ ਹੀ ਚੰਗਾ ਚਲਾਉਂਦਾ ਸੀ।
ਆਇਓ ਵੀ। ਆ ਸਾਰਾ ਟਰਾਲਾ ਨਾ
ਸਾਰੀ ਗੱਲ ਚੱਲਣੀ ਦੀ ਆ, ਟਰਾਲੀ ਕਹਿੰਦਾ ਹੋਰ ਲੈ ਜਾ, ਪਤਾ ਤੇ ਜਾਣੀ ਆ।
ਵੀ ਅੱਧਾ ਉਹ ਚਾਉਣੇ ਨਹੀਂ ਸੀ ਇੰਨੇ, ਤੇ ਹੋਰ ਕਿਸੇ ਚਾਉਣੇ ਨਹੀਂ ਸੀ ਇੰਨੇ।
ਦੋ ਕਿਹੜੇ ਚ ਆ ਜਾਂਦੇ।
ਨਾ ਕਾਹਨੂੰ ਫਿਰ ਦੋ ਗੇੜੇ ਲਾਉਣੇ ਪੈਣੇ ਸੀ।
ਨਹੀਂ।
ਦਸਾਂ ਮਿੰਟਾਂ ਦੇ ਬਦਲੇ ਨਾਲ ਸਾਰੀ ਟਰਾਲੀ ਖਾਲੀ ਕਰਾ ਲਈ ਹੈ। ਨੰਨੂ ਦੀ ਰੋਟੀ ਰਹਿ ਗਈ, ਹੁਣ ਟਰਾਲੀ ਖਾਲੀ ਕਰਕੇ ਫੇਰ ਰੋਟੀ ਮਿਲਣੀ। ਬੁਰੇ ਹਾਲ ਆ ਵਿਚਾਰੇ ਦੇ ਜੀ।
ਪਾਸੇ ਆਖਿਆ ਮੈਂ ਸਤਮਾ
ਹਾਏ ਹਾਂ,
ਮੈਂ ਆਪੇ ਖਾ ਲੂੰਗਾ, ਕੋਈ ਨਹੀਂ ਮੈਂ ਕੋਈ ਨਹੀਂ, ਮੈਨੂੰ ਸਤਵਾਂ ਰਾਹ ਯਾਦ ਆ।
ਕੀ ਕਹਿੰਦਾ, ਕੀ ਖਾ ਗਿਆ?
ਗੋਲ ਗੱਪੇ ਖਵਾ ਕੇ ਲਿਆਉਂਗਾ ਤੈਨੂੰ ਮੈਂ ਮੈਂ ਸਤਵਾਂ ਰਾਹ ਯਾਦ ਆ।
ਅੱਛਾ
ਆ ਜਾ ਆ ਜਾ, ਫਿਰ ਮੈਂ ਮੁੜ ਕੇ ਜਾਣਾ ਯਾਰ।
ਤੇਰਾ ਭਲਾ ਜੇ ਤੇਰਾ ਹੀ। ਸਭ ਨੂੰ ਛੇਤੀ ਤੋਂ ਛੇਤੀ ਆ ਹੈ।
ਉਹ ਪਤਾਰਾ ਨੂੰ ਨਾ ਲੱਗ ਜੀ।
ਆਹੋ ਕੰਨ ਨਾਲ ਫੋਨ ਲਾ ਲਾ। ਇੱਕ ਗੇਲਣ ਫੇਰ ਸਰਪੰਚ ਸਾਹਿਬ ਦਾ ਮੈਨੂੰ ਫੋਨ ਆਇਆ ਤੇ ਸਰਪੰਚ ਮੈਨੂੰ ਕੱਢਦਾ ਸੀ ਗਾਲਾਂ, ਕਹਿੰਦਾ ਵੀ ਹੁਣ ਪਾਈ ਜਾ ਤੇਲ ਇਹਦੇ 'ਚ ਹੈਂ ਬੈਠਾ। ਤੇ ਸਰਪੰਚਾ ਜਿਹੜਾ ਤੇਲ ਪਾਉਂਦਾ ਪਿਆ ਨਾ, ਇਹਦੀ ਵਜ੍ਹਾ ਤੋਂ ਗਾਲਾਂ ਮੈਨੂੰ ਪੈਂਦੀਆਂ ਹਨਾ।
ਆਪਾਂ ਕਾ ਨਹੀਂ ਵੇਚਣਾ।
ਕੀ ਗੱਲ ਹੋ ਗਈ? ਉਹਨੂੰ ਚਾਬੀ ਘੁਮਾ ਨਾ ਦੂਜੇ ਪਾਸੇ।
ਆਏ ਤਾਂ ਇੱਥੇ ਤਾਂ ਲੋਕ ਲੱਗਦਾ।
ਚੱਲ ਖੋਲ ਹੁਣ, ਹੁਣ ਖੋਲ, ਨੱਪ ਕੇ ਖੋਲ। ਨੰਨੂ ਨੂੰ ਚਿੱਬੜ ਨੇ ਲਾਇਆ, ਪਤਾ ਨੀ ਕਿਵੇਂ ਲਾਇਆ ਹੋਣਾ। ਮੈਂ ਢੱਕਣ ਖੋਲਣਾ, ਫੜ ਲੈਣਾ ਕੀ ਮੈਂ ਫੜ ਲੈਣਾ।
ਇੱਥੇ ਰੱਖ ਦੇਗਾ ਤੇਲ ਕਿ ਨਹੀਂ?
ਇਹ ਤੋਂ ਕਿੱਥੇ ਰੱਖਿਆ ਨਾ, ਥੱਲੇ ਹੱਥ ਪਾ ਕੇ ਤੂੰ ਫੜ, ਫਿਰ ਭਾਵੇਂ ਰੱਖਿਆ ਜਾਵੇ। ਫੜ ਲਾ, ਫੜ ਲਾ, ਇੱਥੋਂ ਹੱਥ ਪਾ ਲਾ ਹੁਣ।
ਹੋਰ ਪਾ ਲਿਆ ਉਦੋਂ ਕਹਿੰਦਾ ਸੀ।
ਨਹੀਂ ਨਹੀਂ, ਇਹਨੂੰ ਊਣਾ ਹੀ ਰੱਖਿਆ ਕਰੋ ਯਾਰ, ਬਹੁਤ ਤੇਜ਼ ਡੋਲਦੇ ਆ ਆਪਾਂ। ਪੂਰਾ ਊਣਾ ਹੀ ਲਿਆਂਦਾ। ਵਾਹਿਗੁਰੂ, ਕਿੰਨਾ ਲੀਟਰ ਜੌਨ ਡੀਅਰ ਰੱਖਣਾ ਹੈ ਤਾਂ ਕੋਈ ਕਿੰਨਾ ਕੁੰਨਾ ਲੀਟਰ ਨਹੀਂ ਨਾਪਣਾ ਪੈਂਦਾ, ਖੁੱਲੇ ਖਾਤੇ ਰੱਖਣੇ ਪੈਂਦੇ।
ਆ ਫੜ। ਠੀਕ ਜ਼ੋਰ ਨਾਲ ਫੜ ਲਈ ਮੜੀ।
ਤੂੰ ਲਾ ਜਿਵੇਂ ਮਰਜ਼ੀ, ਜ਼ੋਰ ਨਾਲ ਹੀ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਬੱਬੂਆ, ਪਿੱਛੇ ਜ਼ੋਰ ਰੱਖ ਪੁੱਤ।
ਪਿੱਛੇ ਪਿੱਛੇ से आता है, उठाना नहीं है, बस आसरा ही रखना है।
ਉਠਾ ਉਠਾ। ਹਾਂ ਹਾਂ, ਉਠਾਇਆ ਵਾ।
हाँ, ਉਠਾਇਆ ਵਾ। ਪੀ ਜਿੰਨਾ ਤੇਲ ਪੀਣਾ ਹੈ ਚੰਨੀ, ਪੀ ਪੰਪ ਲੈ ਲੈਣਾ ਆਪਾਂ, ਭੈਣ ਜੋ ਵੇਖੀ ਜਾਏਗੀ। ਡੀਜ਼ਲ ਪੰਪ ਖਰੀਦ ਲੈਣਾ ਆਪਾਂ। ਉਹ ਮੇਰੀ ਬਾਂਹ ਸਾਰੀ ਭਰਤੀ ਤੂੰ ਐ ਇੱਥੇ ਰੱਖ। ਹਾਂ, ਆਪਾਂ ਪੰਪ ਖਰੀਦ, ਜੌਂਡੀਅਰ ਟਰੈਕਟਰ ਜਿੰਨੇ ਰੱਖਣਾ ਉਹ ਡੀਜ਼ਲ ਪੰਪ ਵੀ ਲੈ ਸਕਦਾ। ਅਸੀਂ ਵੀ ਲੈਣਾ ਡੀਜ਼ਲ ਪੰਪ, ਵੇਖੀ ਜਾਏਗੀ। ਲੈ ਲੈਣਾ ਨਾ ਚੰਨੀ?
ਆਉਣਾ ਪੈਣਾ ਹੀ ਆ ਜਿਹੜੇ ਲੱਛਣ ਖੂਹ ਆ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਜੇ ਪਿੱਛੇ ਨਾ ਜੇ ਖੂਹ ਇਹ ਤੋਂ ਜਿਹੜਾ ਭਰਦਾ ਹੀ ਨਹੀਂਗਾ, ਪਤਾ ਨਹੀਂ ਦਿਹਾੜੀ 'ਚ ਕਿੰਨੀ ਵਾਰੀ ਪਾਈ।
ਮੈਨੂੰ ਲੱਗਦਾ ਕੈਨੀ ਨੇ ਕੀਲਾ ਕੱਢਣਾ ਬਾਹਰਲਾ ਤੇ ਬੰਨੇ ਲਾਉਣੇ ਸਾਰੇ।
ਹੂੰ ਬਸ ਇੰਨਾ ਕੰਮ ਕਰਦੇ ਥੋੜਾ। ਤੂੰ ਤਾਂ ਐ ਕਹਿੰਦਾ ਵੀ ਇੰਨਾ ਕੁ ਪਾ ਕੇ ਸੌ ਕਿੱਲਾ ਕਰਦੇ
ਸਤਾਈ ਸੌ ਦਾ ਇਹ ਚ ਤੇਲ ਇੱਕ ਹਿਸਾਬ ਦਾ ਇਹ।
ਤੇ ਸਤਾਈ ਸੌ ਨਾਲ ਕਿੱਲਾ ਕੱਢ ਜੇ, ਬਸ ਬੱਲੇ ਬੱਲੇ, ਹੋਰ ਕੀ ਚਾਹੀਦਾ? ਜੌਂਡੀਅਰ ਰੱਖਣੇ ਕਿਤੇ ਸੌਖੇ ਨੇ?
ਲਾ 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 ਲਾ।
ਜੌਂਡੀਅਰ ਰੱਖਣਾ ਤੇ ਸਤਾਈ ਸੌ ਨਾਲ ਕਿੱਲਾ ਕੱਢਣਾ। ਸਾਡਾ ਕੀ ਫ- ਮੈਨੂੰ ਵੀ ਹੁਣ ਕੋਈ ਕੱਪੜਾ ਦੇ ਜਾਂ ਹੱਥ ਧੋਣੇ ਪੈਣੇ। ਬੱਬਾ ਜਾ ਕਹੀਂ ਜੇ ਮੇਰਾ ਪੁੱਤ ਪਾਣੀ ਲਿਆਏਗਾ। ਜਾ ਮੇਰਾ ਪੁੱਤ ਲਿਆ, ਧਿਆਨ ਨਾਲ।
ਆ ਵੀ ਫੜ। ਟੱਕਣ ਕਿੱਥੇ ਰੱਖਿਆ?
ਆਵੇ ਆਵੇ, ਢੱਕਣ ਨਾਲ ਹੀ ਆ। ਇਹ-
ਪਹਿਲਾਂ ਇਹਦਾ ਟੱਕਣ ਲਾਇਆ ਹੀ ਨਹੀਂ ਨੰਨੂ ਨੇ ਫਿਰ।
ਹਾਂ, ਪਹਿਲਾਂ ਨਾ ਢੱਕਣ ਲੱਗਾ ਹੀ ਨਹੀਂ ਹੋਣਾ। ਹੁਣ ਧਿਆਨ ਨਾਲ ਮੇਰਾ ਪੁੱਤ ਲਾਈ। ਇਹਦੇ ਗੱਡੀ ਵਾਲਾ ਹਿਸਾਬ ਹੈ ਨਾ। ਆਵੇ ਲਾ ਢੱਕਣ, ਤੈਨੂੰ ਆਪੇ ਪਤਾ ਲੱਗੂਗਾ। ਘੁਮਾ ਘੁਮਾ, ਕਿਹੜੇ ਕਿਹੜੇ ਕਰੇ। ਹਾਂ, ਹੁਣ ਲੱਗ ਗਿਆ। ਹੁਣ ਲੌਕ ਲਾ ਚਾਬੀ ਨਾਲ।
ਮੈਨੂੰ ਲੱਗਦਾ ਲੋੜ ਹੀ ਨਹੀਂ ਫਿਰ।
ਯਾਰ ਕੀ ਕਰਦਾ, ਹੁਣ ਖੁੱਲ ਜਾਣਾ ਇਹਨੇ ਫੇਰ। ਆਵੇ ਖੁੱਲ ਗਿਆ ਲੌਕ, ਚਾਬੀ ਨਾਲ ਲਾ ਨਾ। ਹਾਂ, ਕੜਿੱਚ ਕਰ ਗਿਆ। ਹੁਣ ਚਾਬੀ ਨਾਲ ਲਾ। ਇਹ ਘੁਮਾ ਦੇ, ਘੁਮਾ ਦੇ ਚਾਬੀ। ਹੁਣ ਲੌਕ ਲੱਗਾ, ਹੁਣ ਨਹੀਂ ਖੁੱਲਦਾ। ਆ ਤੂੰ ਹੀ ਉੱਤੇ ਕਰ ਦੇ। ਇਹ ਜਿਵੇਂ ਗੱਡੀ ਦਾ ਨਹੀਂ ਕੜਕੜ ਜੀ ਕਰਦਾ ਹੁੰਦਾ ਉਹ ਸਾ।
ਦੇਖੀ ਮੜੀ ਚੱਕੀ ਤਾਂ ਅੱਧੀ ਮਾਰੀ ਸਤਾਈ ਸਤਾਈ।
ਅੱਧ ਤੋਂ ਤਾਂ ਗਾਂਹ ਹੋਣਾ, ਅੱਧ ਤੋਂ ਤਾਂ ਗਾਂਹ ਹੋਣਾ।
ਹੂੰ। ਸਵੇਰੇ ਅੱਧ ਤੋਂ ਗਾਂਹ ਸੀਗਾ।
ਨਹੀਂ, ਸਵੇਰੇ ਅੱਧੀ ਟੈਂਕੀ ਸੀਗੀ। ਹੁਣ ਦੇਖ ਲੈਨੇ ਆਪਾਂ।
ਕੀ ਹੋ ਗਿਆ ਕੁੜੀ ਆ ਬਾਈ ਤੇ?
ਨਹੀਂ ਖਾਦੀ, ਕਿਉਂ ਹੌਸਲਾ ਛੱਡਦਾ ਤੂੰ? ਇੱਕ ਵਾਰੀ ਤਾਂ ਸੂਈਆਂ ਜਿਹੀਆਂ ਮਾਰਦਾ ਤਾਂ ਨੂੰ ਹੌਸਲਾ ਦੇ ਦਿੰਦਾ। ਇਹ ਅੱਧ ਤੋਂ ਗਾਂਹ ਉਹ ਚੱਕ।
ਉਹੀ ਸਤਾਈ ਸੌ ਦਾ ਪੈ ਗਿਆ, ਦੋ ਹਜ਼ਾਰ ਤਾਂ ਪੈ ਗਿਆ ਫੋਨ।
ਹਾਂ, ਹੁਣ ਕੰਮ ਸਿਰੇ ਲਾ ਦੂੰ।
ਤੇਰੇ ਬੰਨੇ ਬੁੰਨੇ ਕੱਢ ਦੂੰ।
ਹਾਂ
ਰੋਟਾਵੇਟਰ ਫਿਰ ਆ ਲਾਂਦੇ ਨੰਨੂ ਨੂੰ, ਮੈਂ ਜਾਨੂੰ ਉਦੋਂ ਵੀ ਇੱਧਰ ਵੀ ਕੰਮ ਆ ਗਿਆ।
ਆਹੋ, ਇੱਧਰ ਕੀ ਕੰਮ ਬਾ, ਬਹਾਨੇ ਬਣਾ ਲਾ ਤੂੰ, ਗੇੜੇ ਕੱਢ ਲਾ ਥੋੜੇ। ਬਣ ਗਿਆ ਚਾਰ ਚਫੇਰੇ ਮਲਾਈ ਵਰਗਾ। ਉਧਰੋਂ ਸਾਡੀਆਂ ਆਵਾਜ਼ਾਂ ਵੀ ਬਣ ਗਈਆਂ ਮਲਾਈ ਵਰਗੀਆਂ। ਐਨ ਓਕੇ ਹੋ ਗਿਆ ਕੰਮ।
ਜਮਾਂ ਟਿੱਚ ਟਾਸ਼। ਹੁਣ ਇੱਥੇ ਆਪਾਂ ਮਾਰਾਂਗੇ ਸੁਹਾਗਾ। ਪਹਿਲੀ ਗੱਲ ਤਾਂ ਇਹਨੂੰ ਨੱਪੀ ਰਹਿਣ ਦਾਂਗੇ, ਜੇ ਕੋਈ ਮਾੜੀ ਮੋੜ ਪਰਾਲੀ ਹੋਊ ਤੇ ਗਲ ਜੂਗੀ। ਫਿਰ ਤਵੀਆਂ ਫੇਰ ਕੇ ਤੇ ਫੇਰ ਇਹਨੂੰ ਐਨ ਓਕੇ ਕਰ ਦਾਂਗੇ। ਟਰੈਕਟਰ ਦੇ ਨਾ ਅੱਜ ਇੰਨਾ ਧੂੰਆਂ ਕੱਢਿਆ ਨਾ, ਇੰਨਾ ਇੱਥੇ ਪੈਰ ਰੱਖਦਾ ਨਾ ਇੱਥੇ ਕਲੱਚ ਕੋਲੇ ਤੇ ਸੇਕ ਮਾਰਦਾ, ਕਿਉਂਕਿ ਪਰਸੋਂ ਦਾ ਚੱਲਦਾ ਪਿਆ ਟਰੈਕਟਰ, ਬਸ ਤੇਲ ਪਾਉਣ ਲਈ ਰੁਕਦਾ। ਚੱਲੀ ਜਾਂਦਾ, ਚੱਲੀ ਜਾਂਦਾ, ਚੱਲੀ ਜਾਂਦਾ। ਉਹ ਵੀਰਾਂ ਨੇ ਲੈ ਕੇ ਆਣੇ ਪਲਾਉ, ਉਹ ਵਾਰ-ਵਾਰ ਗੇੜੇ ਕੱਢਦੇ ਆ ਤੇ ਹੁਣ ਫਰੀ ਹੋਏ ਆ, ਹੁਣ ਲੈ ਕੇ ਜਾਣਗੇ। ਚਲੋ ਹੁਣ ਪਲਾਉ ਵੀਰਾਂ ਨੂੰ ਪਵਾਈਏ। ਸੀਜ਼ਨ ਦੇ ਵਿੱਚ ਕਾਸਾ ਪਹਿਲੇ ਵੀਰ ਟਰੈਕਟਰ ਲੈ ਕੇ ਖੜਾ ਗਏ ਸੀ ਵੀ ਕੋਈ ਹੋਰ ਕੋਈ ਨਾ ਪਾ ਕੇ ਲੈ ਜੇ। ਤੇ ਹੁਣ ਆਪਾਂ ਪਲਾਉ ਲਾਈਏ ਤੇ ਟਰੈਕਟਰ ਨੂੰ ਝੱਟ ਸਾਹ ਦਵਾਈਏ, ਨਾਲੇ ਆਪ ਲਈਏ ਲਈ ਬਾਕੀ।
ਪਰ ਗੱਲ ਸੁਣ ਲੈ, ਆ ਜਿਹੜੀ ਤੂੰ ਨਾ ਜਿਹੜੀ ਹਰਕਤ ਗੱਲ ਕੀਤੀ ਆ, ਬੰਦੇ ਮਗਰ ਲੈ ਕੇ ਪਰਸੋਂ ਕੰਮ ਖਰਾਬ ਕੀਤਾ, ਕਿਉਂ ਕੀਤਾ, ਕਾਹਤੋਂ ਕੀਤਾ, ਕਿਵੇਂ ਕੀਤਾ, ਉਹ ਮੈਨੂੰ ਪਤਾ।
ਹੂੰ ਹਾਂ। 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 ਹਾਂ,
ਜਾਂ ਹੁਣ ਦੇਖੀ ਚੱਲੀ, ਜੇ ਤੇਰੇ ਕੰਮ 'ਚ ਕੋਈ ਵਿਗੜ ਪੈ ਗਈ ਨਾ, ਮੈਨੂੰ ਮੇਜਰ ਦਾ ਪੁੱਤ ਨਾ ਕਹੀਂ, ਮੈਨੂੰ ਚੋਰ ਦਾ ਪੁੱਤ ਕਹੀਂ।
ਤੇਰਾ ਭਲਾ ਜੇ, ਤੇਰਾ ਪੱਕਾ ਹੱਲ ਕਰ ਜਾਣਾ ਅੱਜ। ਹੈਂ, ਆਹ ਫੋਨ ਸਾਇਲੈਂਟ ਕਰ ਦੇ।
ਆਹ ਦੇਖੀ, ਪਹਿਲਾਂ ਆਉਂਦਾ ਸਵੇਰੇ ਘਰੋਂ ਆਉਂਦਾ, ਚਾਹ ਲੈ ਕੇ ਆਉਣਾ, ਡੋਲੂ ਰੱਖ, ਪਹਿਲਾਂ ਜੁੱਤੀਆਂ ਮਾਰ,
ਚਾਬੀ ਵਿੱਚ ਆ ਉਹਦੀ, ਚਾਬੀ ਵਿੱਚ ਆ ਉਹਦੀ। ਕਾਹਦੀ? ਟਰੈਕਟਰ ਦੀ।
ਪਹਿਲਾਂ ਜੁੱਤੀਆਂ ਮਾਰ।
ਚੱਲ ਮਾਰ ਕੇ ਤਾਂ ਵਿਖਾ ਜੁੱਤੀਆਂ ਕਿਵੇਂ ਮਾਰੇਗਾ ਫਿਰ।
ਆਹ, ਖੜੀ ਬੰਦਾ ਉਹ ਖੜ ਜਾ, ਤੂੰ ਖੜ ਜਾ, ਪਹਿਲਾਂ ਜੁੱਤੀਆਂ ਮਾਰ।
ਪੀਲਾ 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 ਪੀਲਾ। ਪਹਿਲਾਂ ਜੁੱਤੀਆਂ ਮਾਰ ਕੇ ਲੈ ਵੀ ਅੱਜ ਮੋਟਰ ਤੇ ਨਾ ਪੱਕਾ ਹੱਲ ਹੋਣ ਲੱਗਾ, ਜਿਹੜਾ ਕੰਮ ਨਹੀਂ ਨਾ ਚੱਲਦਾ।
ਭੈਣ ਚੋਦ ਦੇ, ਆ ਜਾ ਆ ਜਾ ਆ ਜਾ। ਹਾਂ, ਇੱਥੇ ਕੰਮ ਚੱਲੂ ਹੁਣ।
ਬੰਦਾ ਸਪੈਸ਼ਲ ਬੁਲਾਇਆ ਅੱਜ। ਇਹ ਆ ਚੱਕ, ਆ ਚੱਕ, ਆ ਚੱਕ, ਪੱਕਾ ਹੀ ਟੂਣਾ ਕਰ ਦੇਣਾ, ਪੱਕਾ ਹੀ ਹੈ।
ਆ ਚੱਕ ਦੀ ਭੈਣ ਦੇ ਨੂੰ।
ਟੂਣਾ ਹੁੰਦਾ ਕੀ ਹੁੰਦਾ ਇਹ?
ਇਹ ਬਾਈ ਜੀ ਸ਼ਗਨ ਵਿਹਾਰ ਵੀ ਹੁੰਦਾ, ਟੂਣਾ ਵੀ ਹੁੰਦਾ, ਸਾਰਾ ਕੁਛ ਹੁੰਦਾ ਜੀ।
ਅੱਛਾ, ਸਗਨ ਵੀ ਹੁੰਦਾ, ਟੂਣਾ ਵੀ ਹੁੰਦਾ, ਸਭ ਕੁਝ ਹੀ ਹੁੰਦਾ ਹੈ।
ਹਾਂਜੀ, ਜੇ ਸਾਡੇ ਕੋਈ ਬੰਦਾ ਮਾੜਾ ਹੱਥ ਮੱਥੇ ਲੱਗ ਜਾਵੇ, ਆਹ ਦੇਖੋ ਜੀ, ਇਹ ਅਹ,
ਹਾਂ, ਅੱਛਾ ਕਿਵੇਂ? ਹਾਂ, ਇਹ ਕੀ ਬਣਾਤਾ?
ਇਹ ਸਿਰ ਬਣ ਗਿਆ ਜੀ।
ਇਹ ਸਿਰ?
ਹਾਂਜੀ, ਆਹ ਹੈਗਾ ਸਾਡਾ ਢਿੱਡ ਜੀ।
ਅੱਛਾ ਜੀ।
ਆਹ ਗਦਾਮ ਆ ਗਏ ਸਾਡੇ ਝੱਗੇ ਦੇ।
ਅੱਛਾ,
ਆਹ ਸਾਡੀਆਂ ਗਾਹਾਂ ਆ ਗਈਆਂ ਟੰਗਾਂ, ਲੱਤਾਂ।
ਲੱਤਾਂ, ਹਾਂ, ਪੈਰ, ਹਾਂ, ਬਾਹਾਂ,
ਆਹ ਦੇਖੋ ਜੀ ਪੈਰ। ਆਹ ਸਾਡੀਆਂ ਆ ਗਈਆਂ ਬਾਹਾਂ ਜੀ। ਤੇ ਆਹ ਵੀ ਸਾਡੀ ਬਾਂਹ ਆ ਗਈ ਜੀ।
ਹਾਂ, ਹਾਂਜੀ ਹਾਂਜੀ, ਓਕੇ।
ਆਹ ਸਾਡੇ ਕੰਨ ਆ ਗਏ ਜੀ। ਆਹ ਸਾਡੇ ਅੱਖਾਂ ਆ ਗਈਆਂ ਜੀ। ਆਹ ਸਾਡੇ ਵਾਲ ਹੋ ਗਏ।
ਹਾਂ, ਫੈਂਟਦੇ ਹੁਣ ਇਹਨੂੰ।
ਹਾਂਜੀ, ਤੇ ਉਸ ਤੋਂ ਬਾਅਦ ਅਸੀਂ ਇਹ ਤੋਂ ਮਾਫੀ ਮੰਗੀ ਵੀ ਨਹੀਂ ਸਾਨੂੰ ਬਖਸ਼ਿਆ ਇਹਨੇ।
ਅੱਛਾ, ਨਹੀਂ ਸੂਦਾ ਤੇ ਫਿਰ ਹਟ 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 ਹਟ।
ਤੇ ਉਸ ਤੋਂ ਬਾਅਦ ਨਹੀਂ ਸੁਣਦਾ ਤੇਰੀ ਨੂੰ ਤੇਰਾ ਤੇ ਦੀ ਤੇਰੀ ਇਹ
ਏ ਉਹ ਨਹੀਂ ਮੰਨਦਾ, ਨਹੀਂ ਮੰਨਦਾ, ਢੀਠ ਆ।
ਨਹੀਂ ਨਹੀਂ ਮੰਨਦਾ, ਭੈਣ ਦਾ ਨਹੀਂ ਮੰਨਿਆ। ਓਏ ਜੁੱਤੀ ਚੋਦਣੀ ਵਾਲੀ।
ਹੈਂ
ਇਹ ਲਾ।
ਆ ਤੇਰਾ ਬੜਾ ਜਿਹਾ ਇਹ ਉਹ ਮੰਨ ਗਿਆ, ਮੰਨ ਗਿਆ ਵੀ ਮੰਨ ਗਿਆ।
ਮੰਨ ਗਿਆ।
ਲੈ ਵੀ ਹੈ ਹੁਣ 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 ਪੱਕਾ ਕੰਮ ਹੈ ਨਾ, ਹੁਣ ਕੰਮ ਚੱਲੂਗਾ
ਸੁੱਕੇ ਹੁਣ ਤੇ। ਹਾਂ ਵੀਰੇ, ਮੈਂ ਕਹਿੰਦਾ ਇਹ ਇਹ ਇੰਜੋਏ ਪੂਰਾ ਵਧੀਆ
ਪੂਰਾ ਇੰਜੋਏ। ਆਏ ਹਾਏ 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 ਹਾਏ।
ਕੀਤਾ ਹੈ।
ਉਹ ਕਿੱਧਰ ਗਿਆ ਹੈ? ਸੁਹਾਗਾ ਲੈਣ ਕਿ ਗੇੜਾ ਕੱਢਣ? ਅੱਛਾ
ਨਹੀਂ, ਪੂਰਾ ਵਧੀਆ ਕੀਤਾ।
ਚਲੋ।
ਪਹਿਲਾਂ ਤੁਸੀਂ ਆ ਕੇ ਇਹੀ ਕੰਮ ਕਰਿਆ ਕਰੋ ਸਾਰੇ ਰਹੋ ਹੀ ਸਭ ਕੁਝ ਬਣਾ ਦੀ, ਕੰਨ ਕੁੰਨ, ਅੱਖਾਂ ਉੱਖਾਂ, ਮੁੱਛਾਂ ਮੱਛਾਂ, ਸਾਰਾ ਕੁਛ।
ਹੂੰ
ਮੈਂ ਮੰਨਿਆ ਨਹੀਂ, ਮੈਂ ਚਮੜੀ।
ਹੁਣ ਛੋਟਾ ਚੱਲਿਆ ਸੁਹਾਗਾ ਲੈਣ, ਸੁਹਾਗਾ ਮਾਰਾਂਗੇ ਲੱਕੜ ਦਾ ਸੁਹਾਗਾ ਲੈਣ। ਆਪਾਂ ਵੈਸੇ ਜ਼ਿਆਦਾ ਇੱਧਰ ਆਪਣੇ ਲੋਹੇ ਦਾ ਚੱਲਦਾ, ਪਰ ਐਤਕੀ ਲੱਕੜ ਦਾ ਸੁਹਾਗਾ ਮਾਰ ਚਲਾ ਕੇ ਵੇਖਣਾ ਵੀ ਕੀ ਬਣਦਾ। ਉਧਰ ਆਪਣਾ ਨੰਨਾ ਡਾਊਨ ਚੱਲ ਚੱਕੀ ਜਾਂਦਾ ਫੱਟੇ ਰੂਟਰ ਫੁੱਟਰ ਦੇ। ਖੇਤ ਮਲਾਈ ਵਰਗੇ ਬਣ ਗਈ ਬੇਲੀਆ ਕੇ। ਤੇ ਟਰੈਕਟਰ ਦੀ ਵੀਡੀਓ ਮੈਂ ਪਾਉਂਗਾ, ਵੀਰ ਭਰਾ ਬਹੁਤ ਮੈਨੂੰ ਪੁੱਛਦੇ ਰਹਿੰਦੇ ਵੇਟਾਂ ਦਾ ਕੀ ਹਿਸਾਬ ਕਿਤਾਬ ਏ। ਉਹ ਜਦੋਂ ਵਿਹਲੇ ਜਿਹੇ ਹੋਏ ਨਾ ਵੀਰ ਆਪਣੇ, ਜ਼ਰੂਰ ਪਾਉਂਗਾ ਮੈਂ। ਤੇ ਧੰਨਵਾਦ ਮੇਰੇ ਵੀਰ, ਤੁਸੀਂ ਵਲੋਗਾਂ ਨੂੰ ਪਿਆਰ ਦਿੰਦੇ ਜੇ। ਹੰਸਾਂ ਦੀ ਜੋੜੀ ਚੱਲੀ ਦੋਵਾਂ ਦੀ, ਤੇ ਆਦੇ ਛੋਟੇ ਭਰਾ ਨੂੰ ਤੁਸੀਂ ਪਿਆਰ ਕਰਦੇ ਜੇ ਹਨਾ। ਧੰਨਵਾਦ ਸਾਰੇ ਵੀਰਾਂ ਦਾ। ਨੰਨੂ ਲਾਉਂਦਾ ਪਿਆ ਬੰਨੇ ਬੰਨੇ ਗੇੜੇ ਹੈਂ, ਤੇ ਇੱਧਰ ਡਰਾਈਵਰੀ ਦੀ ਕੋਚਿੰਗ ਚੱਲਦੀ ਪਈ ਆ। ਉਹ ਉਤਰ ਗਿਆ ਛੋਟਾ। ਇਹ ਬੜੇ ਟਾਈਮ ਬਾਅਦ ਆਇਆ, ਬਹੁਤ ਟਾਈਮ ਬਾਅਦ ਆਕਾਸ਼ਦੀਪ ਸਿੰਘ। ਬੜੇ ਪਾਨੇ ਖਾਦੇ ਇਹਨੇ, ਬੜੇ ਬੜੇ ਨੰਨੂ ਦੇ ਨੇ ਦੋਵਾਂ ਨੇ ਬੜੇ ਪਾਨੇ ਖਾਦੇ। ਪਰ ਹੁਣ ਮੈਨੂੰ ਲੱਗਦਾ ਡਰਾਈਵਰ ਬਣ ਗਿਆ ਹੋਏਗਾ, ਕਿਉਂਕਿ ਹੁਣ ਤਾਂ ਨਾ ਵਧੀਆ ਚਲਾ ਲੈਂਦਾ ਸਾਰਾ ਕੁਛ, ਗੱਡੀ ਵੀ ਚਲਾ ਲੈਂਦਾ। ਤੇ ਚਲੋ ਨੰਨੂ ਤਾਂ ਹੁਣ ਪਰਫੈਕਟ ਡਰਾਈਵਰ ਬਣ ਹੀ ਗਿਆ ਨਾ, ਉਹਦਾ ਤਾਂ ਓਕੇ ਹੀ ਹੈ ਕੰਮ। ਤੇ ਆਪਾਂ ਗੱਲ ਕਰ ਲਈਏ ਖੱਤੇ ਦੀ, ਖੇਤ ਸੁਹਾਗਾ ਕਿਉਂ ਮਾਰਦੇ ਪਏ? ਕੱਲ੍ਹ ਨੂੰ ਇਹਦੇ 'ਤੇ ਫੇਰਨੀਆਂ ਆਪਾਂ ਤਵੀਆਂ। ਮੇਰੇ ਵੀਰ ਕਹਿਣਗੇ ਵੀ ਪਲਾਓ ਫੇਰ ਕੇ ਤਵੀਆਂ ਕਾਹਤੋਂ ਫੇਰਨੀਆਂ? ਆਪਾਂ ਬੀਜਣੇ ਆ ਆਲੂ, ਤੇ ਆਲੂਆਂ ਦਾ ਕੀ ਚੱਕਰ ਹੁੰਦਾ, ਜਦੋਂ ਵੱਟ ਪਾਈ ਦੀ ਆ ਉਦੋਂ ਪੰਗਾ ਹੁੰਦਾ। ਆਹ ਦੇਖੋ ਮਾੜੀ ਮਾੜੀ ਜਿਵੇਂ ਪਰਾਲੀ ਆ, ਦੇਖਿਓ ਆਹ ਜਿਹੜੀ ਪਰਾਲੀ, ਇਹ ਨਾ ਫਿਰ ਵੱਟ ਨਹੀਂ ਬਣਨ ਦਿੰਦੀ ਮਸ਼ੀਨ ਦੇ ਅੱਗੇ ਅੱਗੇ। ਹੁਣ ਸੁਹਾਗਾ ਆਪਾਂ ਫੇਰ ਦਿੱਤਾ, ਸੁਹਾਗਾ ਤਾਂ ਫੇਰਿਆ ਵੀ ਪਲਾਓ ਫੇਰੇ ਸੀਗੇ ਤੇ ਉਹਦੇ ਕਰਕੇ ਨਾ ਖੇਤ ਜਮਾਂ ਪੋਲਾ ਸੀਗਾ। ਕੱਲ੍ਹ ਨੂੰ ਜਦੋਂ ਟਰੈਕਟਰ ਆਪਾਂ ਤਵੀਆਂ ਪਾਵਾਂਗੇ ਫਿਰ ਟਰੈਕਟਰ ਤੁਰਨਾ ਨਹੀਂ। ਹੁਣ ਸੁਹਾਗਾ ਥੋੜ੍ਹਾ ਜਿਹਾ ਨੱਪ ਦੂਗਾ ਇਹਨੂੰ, ਨੱਪ ਕੇ ਤੇ ਬਾਬਾ ਭਲੀ ਕਰੇ ਤੇ ਫਿਰ ਕੱਲ੍ਹ ਨੂੰ ਆਪਾਂ ਪਾਵਾਂਗੇ ਤਵੀਆਂ। ਤਵੀਆਂ ਪਾ ਕੇ ਤੇ ਫਿਰ ਜਿਵੇਂ ਆਹ ਜਿਹੜੀ ਜਿਹੜੇ ਆ ਪਰਾਲੀ ਤੁਹਾਨੂੰ ਮੈਂ ਦੱਸਦਾ ਪਿਆ, ਇਹ ਐਨ ਕੁਤਰੀ ਜਾਣੀ ਹੈ, ਜਮਾਂ ਹੀ ਟੋਕਾ ਹੋ ਜਾਣਾ ਇਹਦਾ। ਵੈਸੇ ਤਾਂ ਥੋੜ੍ਹੀ ਬਚੀ ਏ, ਤੇ ਟੋਕਾ ਹੋ ਗਿਆ ਤੇ ਉਦੋਂ ਬਾਅਦ ਫਿਰ ਆਪਾਂ ਮਾਰਾਂਗੇ ਫੇਰ ਰੂਟਾਵੇਟਰ। ਤਵੀਆਂ ਮਾਰ ਕੇ ਰੂਟਾਵੇਟਰ ਮਾਰ ਕੇ ਫੇਰ ਕੇ ਲਾ ਲਓ, ਭਾਸ਼ਾ ਅਲੱਗ ਅਲੱਗ ਹੁੰਦੀ, ਫੇਰ ਕੇ ਮਾਰ ਕੇ ਤੇ ਫੇਰ ਆਪਾਂ ਆਲੂਆਂ ਦਾ ਕੰਮ ਓਕੇ। ਫਿਰ ਉਦੋਂ ਬਾਅਦ ਆਲੂ ਬੀਜੇ ਜਾਣੇ।
ਸਹੀ ਹੈ ਨਾ ਉਸਤਾਦ ਜੀ? ਮੈਂ ਕਿਹਾ ਤਵੀਆਂ ਫੇਰ ਕੇ ਰੋਟਾਵੇਟਰ ਫੇਰ ਕੇ ਫਿਰ ਬਸ ਹਨਾ।
ਹੂੰ ਮਾਰੂ ਰੂਟਾਵੇਟਰ। ਬਸ ਬਸ, ਪੈਲੀ ਤਿਆਰ ਆ।
ਹਾਂ,
ਜੇ ਹੁਣ ਵੀ ਬੀਜਣੇ ਹੁਣ ਰੂਟਾਵੇਟਰ ਮਾਰ ਕੇ ਇੱਕ ਵਾਰੀ ਬਸ।
ਬੀਜੇ ਜਾ ਸਕਦੇ ਪਰ ਥੋੜੇ ਜਿਹਾ ਡਰ ਆ। ਹਾਂ,
ਮੈਂ ਕਹਿਣਾ ਯਾਰ ਤਵੀਆਂ ਕਾਹਨੂੰ ਹੁੰਦੀਆਂ,
ਕੱਲਾ ਰੋਟਾਵੇਟਰ ਲੰਘਾ ਦਈਏ ਸਿੱਧਾ ਹੀ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਤੂੰ ਨਹੀਂ ਮੰਨਦਾ।
ਤਵੀਆਂ ਨਾਲ ਗੁੱਛੇ ਗਾਛੇ ਜਿਹਾ ਥੋੜੀ ਵਧ ਜਾਂਦੇ।
ਇਹ ਲਾ ਜਿਵੇਂ ਸੈੱਟ ਜਿਹਾ ਲੱਗਦਾ ਜੀ।
ਮੁੜ ਕੇ ਰਹਿ ਜਾਣਾ ਨਾ ਜ਼ਿਆਦਾ ਬਸੱਲੀ ਹੋ ਜਾਂਦੀ ਹੈ।
ਹੂੰ,
ਇਹ ਤਾਂ ਮਸ਼ੀਨ ਭੱਜੀ ਜਾਣਾ।
ਮੈਂ ਅੱਗੇ ਲੱਗਦਾ ਫੋਟੋ ਆ ਗਈ। ਅਸੀਂ ਵੀ ਕਿਹਾ ਵੀ ਦਿਨ ਕਿਵੇਂ ਸੁੱਕਾ ਲੰਘ ਜਾਏਗਾ ਹਨਾ। ਨੰਨੂ ਹੁਣੇ ਆਇਆ, ਹਾਂ ਉਹ ਚਲਾਉਂਦਾ ਪਾ ਵੈਸੇ ਤਾਂ, ਤੇ ਆ ਕੇ ਕਹਿੰਦਾ ਵੀ ਰੂਟਾਵੇਟਰ ਆਵਾਜ਼ ਦੇਣ ਲੱਗ ਗਿਆ। ਵੀਡੀਓ ਪੈ ਜਾਣੀ ਕਾਹਦੀ? ਰੂਟਾਵੇਟਰ ਦੀ। ਉਹੀ ਗੱਲ ਹੈ ਕਰਦਾ। ਡਿਵੈਲਪ ਵਾਲਿਓ ਸੁਣ ਲਓ, ਛੋਟਾ ਕੀ ਕਹਿੰਦਾ, ਬੋਲਦੇ ਆਂ। ਹਾਂ, ਗੇਅਰ ਲੋਡ ਕਰਕੇ ਜਾਓ ਆਪਦਾ। ਡਲਿਪ ਵਾਲਿਓ, ਤੁਹਾਡਾ ਰੂਟਾਵੇਟਰ ਆਵਾਜ਼ਾਂ ਦੇਣ ਲੱਗ ਗਿਆ, ਆ ਕੇ ਇਹਦਾ ਗੇਅਰ ਲੋਡ ਕਰਕੇ ਜਾਓ। ਨਾ ਆ ਆ ਹਾਂ, ਇਹ ਗਾਲਾਂ ਮੈਂ ਕੱਢਣਗੇ ਇੱਕ ਦੂਜੇ ਨੂੰ ਵੇਖ ਕੇ। ਕੋਈ ਨਾ ਕੋਈ ਆਈਟਮ ਤਾਂ ਲਾਏਗਾ ਕਿ ਛੋਟਾ ਜਮਾਂ ਨਹੀਂ ਬਹਿੰਦਾ ਟਰੈਕਟਰ ਤੇ, ਜਮਾਂ ਹੀ। ਪਤਾ ਨਹੀਂ ਕੀ ਗੱਲ ਹੈ, ਇਹ ਤੋਂ ਬੈਠਾ ਨਹੀਂ ਜਾਂਦਾ, ਚਲਾਇਆ ਨਹੀਂ ਜਾਂਦਾ, ਕੀ ਚੱਕਰ ਹੈ ਇਹਦਾ। ਇਹ ਤੋਂ ਜਮਾਂ ਨਹੀਂ ਬਹਿ ਜਾਂਦਾ ਟਰੈਕਟਰ ਤੇ। ਨਹੀਂ ਨਹੀਂ ਤੋਰ ਕਹਿੰਦਾ ਵੇਖਿਆ, ਜਮਾਂ ਨਹੀਂ ਬਹਿ ਜਾਂਦਾ ਇਹ ਤੋਂ ਟਰੈਕਟਰ ਤੇ। ਭੈਣ ਦੇ ਵੀਰ ਨੇ ਸਰੀਰ ਕਰ ਲਿਆ ਭਾਰਾ, ਤੇ ਮੈਨੂੰ ਤਾਂ ਲੱਗਦਾ ਤਾਂ ਹੀ ਨਹੀਂ ਇਹ ਤੋਂ ਚੱਲਦਾ, ਅੱਗੋਂ ਪਤਾ ਨਹੀਂ ਹੁਣ। ਚਲੋ ਤੇ ਬਾਬਾ ਜੀ ਮਿਹਰ ਕਰੋ, ਅੱਜ ਦਾ ਦਿਨ ਸੁੱਖੀ ਸਾਂਦੀ ਨਿਕਲ ਚੱਲਿਆ ਸੀ, ਚੰਗਾ ਭਲਾ ਕੰਮ ਵਧੀਆ ਚੱਲਿਆ ਸੀ ਸੋਹਣਾ, ਤੇ ਤੁਸੀਂ ਫਿਰ ਸ਼ਾਮਾਂ ਨੂੰ ਸਰਪ੍ਰਾਈਜ਼ ਦੇਤਾ। ਐ ਨਾ ਕਰਿਆ ਕਰੋ। ਰੂਟਾਵੇਟਰ ਆਵਾਜ਼ ਦੇਣ ਲੱਗ ਗਿਆ, ਹੁਣ ਚਲਾਈ ਤਾਂ ਜਾਂਦਾ ਕਿਉਂਕਿ ਰਹਿ ਗਿਆ ਇੱਕੋ ਕਿੱਲਾ ਉਹ ਐਂਡ ਵਾਲਾ ਹਨਾ ਖੱਤੀ। ਤੇ ਮੈਂ ਇਹਨਾਂ ਨੂੰ ਕਿਹਾ ਹੌਲੀ ਹੌਲੀ ਚਲਾ, ਕੋਈ ਨਹੀਂ, ਬਾਬੇ ਦੀ ਮਿਹਰ ਨਾਲ ਟੈਨਸ਼ਨ ਨਾ ਲੈ, ਸੈੱਟ ਹੀ ਹੋਏਗਾ। ਤੇ ਜੇ ਜ਼ਿਆਦਾ ਆਵਾਜ਼ ਕਰੂ ਤੇ ਫਿਰ ਆਪਾਂ ਕੋਈ ਨਹੀਂ। ਬਾਕੀ ਡਿਵੈਲਪ ਵਾਲਿਆਂ ਨੂੰ ਕਰਦੇ ਆ ਫੋਨ, ਜੇ ਲੋੜ ਪਈ ਕਿਸੇ ਗਰਾਰੀ ਗਰੂਰੀ ਦੀ ਤੇ ਫਿਰ ਆਪਾਂ ਪਾ ਹੀ ਦੇਣੀ ਆ, ਚੇਂਜ ਕਰ ਹੀ ਦੇਣੀ ਆ। ਵੇਖੀ ਹੁਣ ਹੁਣ ਛੋਟਾ ਮੇਰੇ ਕੋਲੇ ਆਏਗਾ, ਵੇਖੀ ਨੇ ਕਹਿਣਾ ਉਤਰਿਆ ਨਹੀਂ ਉਹ, ਉਤਰਿਆ ਨਹੀਂ ਉਹ, ਬੋਲਦਾ ਨਹੀਂ, ਉਤਰਿਆ ਨਹੀਂ ਕਾਜ।
ਤੇਲ ਬਣ ਕੇ ਆਏਗਾ, ਵੇਖੀ ਹੁਣ, ਵੇਖੀ ਇਹਦੇ ਇੰਪ੍ਰੈਸ਼ਨ ਵੇਖਿਆ ਜਾਂ ਕੋਈ ਨਾ ਕੋਈ ਗੱਲ ਬਦਲੇਗਾ।
ਇਹਨੇ ਗੇਅਰ ਦੀ ਕਿੰਨੇ ਟਾਈਮ ਦੀ ਗਾਰੰਟੀ ਦਿੱਤੀ ਸੀਗੀ?
ਸਾਲ ਦੀ, ਸਾਲ ਦੀ ਭੈਣ ਦੇ ਨੇ ਸਾਲਾ ਜੌਂਡੀਅਰ ਜਿਹਦੀ ਗਰੰਟੀ ਭਾਲਦਾ, ਛਮਾਈ ਕਿਦੀ ਹੋਣੀ ਇਹਦੀ, ਪੁੱਛ ਲੈਨੇ ਬਾਕੀ ਕੋਈ ਨਹੀਂ, ਆਪਾਂ ਕੋਈ ਨਹੀਂ ਪਵਾ ਲਾਂਗੇ।
ਹੈਂ? ਸਾਲ ਤੋਂ ਵੱਧ।
ਇਹ ਕਿਤੇ ਲੱਖਾਂ ਦੀਆਂ ਹੋਣੀਆਂ ਯਾਰ, ਦੋ ਚਾਰ ਹਜ਼ਾਰ ਦੀ ਗਰਾਰੀ ਹੋਣੀ, ਹੋਰ ਕਿਤੇ ਕਿੰਨੇ ਕੁ ਦੀ ਹੋਣੀ ਕਿ ਮਹਿੰਗੀ ਹੋਏਗੀ? ਨਹੀਂ ਤਾਂ ਵੀ
ਮਹਿੰਗੀਆਂ ਕਰਾਰੀਆਂ ਅੰਦਰਲੀਆਂ ਸਾਰੀਆਂ, ਕੀ ਪਤਾ ਕੀ ਹਿੱਲਿਆ ਸਾਲੇ ਮੁੰਡੇ ਨੇ।
ਮਹਿੰਗੀ ਆ। ਦੱਸਿਓ ਜੇ ਕਿਸੇ ਨੂੰ ਪਤਾ ਤੇ ਰੂਟਾਵੇਟਰ ਦੀਆਂ ਗਰਾਰੀਆਂ ਕਿੰਨੀਆਂ ਕੁ ਮਹਿੰਗੀਆਂ ਹੁੰਦੀਆਂ ਗੇਅਰ ਵਾਲੀਆਂ। ਆਵਾਜ਼ ਤਾਂ ਗੇਅਰ ਚੋਂ ਹੀ ਆਣਾ ਹਨਾ।
ਇਹ ਉੱਥੇ ਹੀ ਆਉਂਦੀ ਆ।
ਬਾਕੀ ਗੇਅਰ ਹੈ ਵੀ ਗਰਮ ਆ, ਪਰ ਗੇਅਰ ਗਰਮ ਹੀ ਹੁੰਦੇ ਹੁੰਦੇ ਆ, ਤੇ ਬਾਕੀ ਤਾਂ ਸਾਰਾ ਠੰਡਾ ਹੀ ਆ। ਪਰ ਜੇ ਕੋਈ ਟੁੱਟਾ ਹੁੰਦਾ ਨਾ ਚੰਨੀ, ਪਟਾਕੇ ਪੈ ਜਾਣੇ ਸੀ।
ਕੜ ਕੜ ਦੀ ਆਵਾਜ਼ ਆਉਂਦੀ, ਦੇਖਿਆ ਮੈਂ ਜਾ ਕੇ।
ਮੈਂ ਉਹੀ ਤਾਂ ਤੈਨੂੰ ਕਹਿੰਦਾ, ਜਾ ਕੋਲ ਜਾ ਕੇ ਦੇਖ ਕੇ ਆ ਵੀ ਕੀ ਹਿਸਾਬ ਕਿਤਾਬ ਆ। ਪਰ ਜੇ ਕੋਈ ਟੁੱਟਾ ਹੁੰਦਾ ਮੇਰੇ ਹਿਸਾਬ ਨਾਲ ਤਾਂ ਪਟਾਕੇ ਪੈ ਜਾਣੇ ਸੀ ਇੰਨੇ ਟਾਈਮ ਨੂੰ। ਤੇਲ ਹੈਗਾ ਅੱਜ, ਤੇਲ ਪਾਣੀ ਵੇਖਿਆ ਸੀ? ਚਲੋ ਆਉਂਦੀ ਏ, ਜਾ ਫਿਰ ਕੋਲ ਜਾ ਕੇ ਵੇਖ ਕੇ ਆ ਚੰਗੀ ਤਰ੍ਹਾਂ। ਹੋਰ ਨਾ ਯੱਬ ਪੈ ਜਾ ਫਿਰ, ਨਹੀਂ ਤਾਂ ਰੋਕ ਦੇ। ਚਲੋ ਦੇਖਦੇ ਆ ਕੀ ਬਣਦਾ।